ਜਦੋਂ ਸ਼ਹਿਰ ਵਿੱਚ ਚੋਰ ਚੋਰ ਦਾ ਰੌਲਾ ਪੈ ਗਿਆ ਤੇ ਜਾਨੀ ਤੇ ਰਾਣੀ ਨਿਹਾਲ ਦਿਓ ਇੱਕ ਬਾਣੀਏ ਦੀ ਹੱਟੀ ਵਿੱਚ ਵੜ ਗਏ ਐ। ਆਓ ਅੱਗੇ ਸੁਣੀਏ। ਬਾਣੀਏ ਦੀ ਜਾਤ ਜਿਹਨੂੰ ਜਾਣਦਾ ਜਹਾਨ ਸਾਰਾ, ਹੋਵਦੇ ਆਨੰਦ ਮੂੰਗੀ ਦਿਨੇ ਰਾਤ ਖਾਏ ਕੇ। ਕੋਲੋਂ ਖੰਘੇ ਆਦਮੀ ਤਾਂ ਕੰਬ ਜੇ ਸਰੀਰ ਸਾਰਾ, ਦੜ ਵੱਟ ਜਾਵੇ ਸਿਰ ਗੋਡਿਆਂ 'ਚ ਪਾਏ ਕੇ। ਹੋਈ ਨਾ ਸਮਾਈ ਰੌਲੀ ਪਾਈ ਭਾਈ ਜ਼ੋਰ ਨਾਲ, ਚੋਰ ਚੋਰ ਲਾਈ ਬਾਣੀਏ ਨੇ ਜ਼ੋਰ ਲਾ ਕੇ। ਚੋਰ ਨੇ ਨੌਲੱਖਾ ਹਾਰ ਰਾਣੀ ਦਾ ਕਿਸ਼ੋਰ ਚੰਦਾ, ਚੁੱਪ ਕਰ ਲਾਲਾ ਕਹੇ ਹਾਰ ਨੂੰ ਫੜਾਏ ਕੇ। ਲੋਭ ਦਾ ਜੋ ਜਾਲ ਆਣ ਪੈ ਗਿਆ ਹੈ ਬਾਣੀਏ ਨੂੰ, ਕਰ ਗਿਆ ਚੁੱਪ ਨਹੀਂ ਦੇਰ ਫੇਰ ਲਾਈ ਐ। ਹਾਰ ਨੂੰ ਫੜਾਏ ਜਾਨੀ ਬਹਿ ਗਿਆ ਅੰਦਰ ਜਾਏ, ਏਤਨੇ ਨੂੰ ਹੱਟ ਮੂਹਰੇ ਆ ਗਈ ਲੁਕਾਈ ਐ। ਕਿੱਥੇ ਹੈਗਾ ਚੋਰ ਪਹਿਰੇਦਾਰ ਖੜ੍ਹੇ ਪੁੱਛਦੇ ਨੇ, ਹੱਥ ਜੋੜ ਅੱਗੋਂ ਗੱਲ ਬਾਣੀਏ ਸੁਣਾਈ ਐ। ਚੋਰ ਚੋਰ ਆਮ ਲੋਕ ਆਖਦੇ ਕਿਸ਼ੋਰ ਚੰਦਾ, ਮੈਂ ਵੀ ਦੇਖ ਲੋਕਾਂ ਤਾਈਂ ਚੋਰ ਚੋਰ ਲਾਈ ਐ। ਮੁੜ ਗਏ ਪਿਛਾਂਹ ਲੋਕ ਅੱਗੇ ਏਦਾਂ ਹਾਲ ਸੁਣੋ, ਘੜੀ ਚਾਰ ਬਾਅਦ ਫੇਰ ਪੁੱਤ ਨੂੰ ਉਚਾਰਦਾ। ਹੁਣੇ ਪਤਾ ਦਿਆਂ ਭਾਈ ਜਾਏ ਕੋਤਵਾਲ ਕੋਲ, ਕਾਹਨੂੰ ਘਰ ਰੱਖ ਲਈਏ ਚੋਰ ਸਰਕਾਰ ਦਾ। ਹੋ ਗਿਆ ਮਲੂਮ ਰਾਜੇ ਛੱਡਣਾ ਤੁਖਮ ਨਹੀਂ, ਮੱਲੋ ਮੱਲੀ ਬੂਝਾ ਪੱਟ ਬੈਠੀਏ ਦੁਆਰ ਦਾ। ਵਾਰ ਵਾਰ ਆਖਦਾ ਹੈ ਬਾਣੀਆ ਕਿਸ਼ੋਰ ਚੰਦਾ, ਉੱਠ ਖੜ੍ਹ ਬੱਚਿਆ ਕਿਉਂ ਦੇਰ ਨੂੰ ਗੁਜ਼ਾਰਦਾ। ਇੰਨੀ ਗੱਲ ਸੁਣ ਜਾਨੀ ਸੱਦਿਆ ਹੈ ਬਾਣੀਏ ਨੂੰ, ਸੋਨੇ ਦੀਆਂ ਟੂਮਾਂ ਦਾ ਫੜਾਇਆ ਡੱਬਾ ਖੋਲ੍ਹ ਕੇ। ਜਿਉਂਦਾ ਰਿਹਾ ਤੈਨੂੰ ਬੂੰਦੀ ਗੜ੍ਹ ਦਾ ਦਵਾਊਂ ਰਾਜ, ਤੇਰੇ ਤਾਈਂ ਆਖਦਾ ਧਰਮ ਨਾਲ ਬੋਲ ਕੇ। ਕਿਹੜੀ ਗੱਲ ਪਿੱਛੇ ਭਲਾ ਸਾਨੂੰ ਤੂੰ ਫਸਾਉਣ ਲੱਗਾ, ਇੱਕ ਰਾਤ ਕੱਟਣੀ ਸਿਰਫ਼ ਤੇਰੇ ਕੋਲ ਕੇ। ਹੋਰ ਅੰਨ ਪਾਣੀ ਦੀ ਨਾ ਤੈਨੂੰ ਤਕਲੀਫ਼ ਦਿਆਂ, ਹਟ ਜਾਣ ਆਪੇ ਹੀ ਕਿਸ਼ੋਰ ਚੰਦਾ ਟੋਲ ਕੇ। ਡੱਬਾ ਲੈ ਕੇ ਟੂਮਾਂ ਦਾ ਖਾਮੋਸ਼ ਹੋ ਗਿਆ ਬਾਣੀਆ ਜੋ, ਇਹ ਤਾਂ ਘਰ ਲਛਮੀ ਨਸੀਬ ਨਾਲ ਆਈ ਐ। ਇੱਕ ਵਾਰ ਫੇਰ ਹੁਣ ਦਿਆਂ ਡਰ ਏਸ ਤਾਈਂ, ਪੁੱਤ ਨੂੰ ਸੁਣਾਵੇ ਢੱਗ ਸੁੱਤਿਆਂ ਨੂੰ ਥਿਆਈ ਐ। ਉੱਚੀ ਬੋਲ ਮਾਰ ਕਹੇ ਦੱਸਿਆ ਜ਼ਰੂਰ ਬੱਚਾ, ਹੁਣ ਹੋਣ ਲੱਗੀ ਭਾਈ ਦਿਨ ਦੀ ਚੜ੍ਹਾਈ ਐ। ਹੋ ਗਈ ਜੇ ਖ਼ਬਰ ਬੁੱਧ ਸਿੰਘ ਨੂੰ ਕਿਸ਼ੋਰ ਚੰਦਾ, ਬਾਲ ਬੱਚਾ ਘਰ ਵਿੱਚ ਛੱਡਣਾ ਨਾ ਕਾਈ ਐ। ਜਾਨੀ ਨੇ ਵੀ ਦੇਖਿਆ ਨਾ ਹਟਦਾ ਹੈ ਬਿਲਕੁਲ, ਝੱਟ ਪਿਤਾ ਪੁੱਤ ਨੂੰ ਆਵਾਜ਼ ਇੱਕ ਮਾਰੀ ਐ। ਦੱਸਣਾ ਨਾ ਤੁਸੀਂ ਦੋਨੋਂ, ਆਓ ਮਹਾਰਾਜ ਉਰੇ, ਆਹ ਵੀ ਇੱਕ ਲੈ ਜੋ ਪਈ ਸੋਨੇ ਦੀ ਪਟਾਰੀ ਐ। ਦੋਨੋਂ ਪਿਤਾ ਪੁੱਤ ਗਏ ਜਾਨੀ ਦੇ ਨਜ਼ੀਕ ਭੱਜੇ, ਆਖਦਾ ਜ਼ਬਾਨੋਂ ਜਾਨੀ ਪਟਿਆਰੀ ਭਾਰੀ ਐ। ਦੋਨੋਂ ਪਿਤਾ ਪੁੱਤ ਫੜ ਸਿੱਟੇ ਹੇਠ ਗੋਡਿਆਂ ਦੇ, ਸਰੜ ਸਰੜ ਮਿਆਨੋਂ ਖਿੱਚ ਲਈ ਕਟਾਰੀ ਐ। ਜੋ ਮੇਰੇ ਸੰਗ ਵਰਤਣੀ ਰਹੂ ਵਰਤ ਕੇ ਸੋਏ, ਪਹਿਲੇ ਥੋਡੀ ਜਾਨ ਕੋ ਦਿਆਂ ਬਾਣੀਆ ਖੋਏ। ਹੁਣੇ ਸੋਨੇ ਚਾਂਦੀ ਦੇ ਲਗਾਵਾਂ ਢੇਰ ਜੀ, ਹੋਰ ਕੋਈ ਗੱਲ ਮੈਂ ਕਰੂੰਗਾ ਫੇਰ ਜੀ। ਉਮ ਦਾ ਜੜਾਊ ਥੋਡੇ ਹਾਰ ਪਾ ਦਿਆਂ, ਹੁਣੇ ਖੱਲ ਪਾੜਾਂ ਪਾੜ ਕੇ ਬਣਾ ਦਿਆਂ। ਸੋਨੇ ਚਾਂਦੀ ਨਾਲ ਤੂੰ ਅੰਦਰ ਭਰ ਕੇ, ਹਾਲ ਵੀ ਨਾ ਬੈਠਿਆ ਸਬਰ ਸਬਰ ਕਰਕੇ। ਥੋਡੇ ਨਾਲੋਂ ਸਾਰ ਪਹਿਲਾਂ ਮੈਂ ਪਚਾ ਦਿਆਂ, ਹੁਣੇ ਖੱਲ ਪਾੜਾਂ ਪਾੜ ਕੇ ਬਣਾ ਦਿਆਂ। ਜਾਨੀ ਚੋਰ ਗੜ੍ਹੀ ਵਾਲਾ ਸਰਦਾਰ ਓਏ, ਅੱਜ ਦਿਨ ਕੁੱਲ ਜਾਣੇ ਸੰਸਾਰ ਓਏ। ਭੂਰੇ ਖਾਂ ਦਾ ਬੇਟਾ ਤੈਨੂੰ ਸਮਝਾ ਦਿਆਂ, ਹੁਣੇ ਖੱਲ ਪਾੜਾਂ ਪਾੜ ਕੇ ਬਣਾ ਦਿਆਂ। ਦੇਖੀ ਜਾ ਕਟੀਰ ਕਟਾਰੀ ਅੱਗ ਵਾਂਗ ਮੱਚਦੀ, ਹੋ ਗਿਆ ਬੇਹੋਸ਼ ਗੱਲ ਜਾਣ ਸੱਚ ਦੀ। ਜਾਨੀ ਕਹੇ ਉੱਠ ਭਾਰ ਮੈਂ ਚੁਕਾ ਦਿਆਂ, ਹੁਣੇ ਖੱਲ ਪਾੜਾਂ ਪਾੜ ਕੇ ਬਣਾ ਦਿਆਂ। ਇੱਕ ਅੱਖੋਂ ਕਾਣੀ ਦੂਜੀ ਤਿਣ ਪੈ ਗਿਆ, ਦਿਸਣੋਂ ਸਮਝ ਲੈ ਦੋਹਾਂ ਤੋਂ ਰਹਿ ਗਿਆ। ਦੂਜੀ ਵਾਰ ਕਹੇ ਜੱਗ ਦਿਖਲਾ ਦਿਆਂ, ਹੁਣੇ ਖੱਲ ਪਾੜਾਂ ਪਾੜ ਕੇ ਬਣਾ ਦਿਆਂ। ਅੱਖਾਂ ਲਈਆਂ ਮੀਚ ਸੁਣਦਾ ਨੀ ਬਾਤ ਜੋ, ਪੈਸੇ ਦੀ ਹੈ ਪੁੱਤ ਬਾਣੀਏ ਦੀ ਜਾਤ ਜੋ। ਕਿਸ਼ੋਰ ਚੰਦਾ ਸੀਸ ਦੋਹਾਂ ਦੇ ਉਡਾ ਦਿਆਂ, ਹੁਣੇ ਖੱਲ ਪਾੜਾਂ ਪਾੜ ਕੇ ਬਣਾ ਦਿਆਂ, ਹੁਣੇ ਖੱਲ ਪਾੜਾਂ ਪਾੜ ਕੇ ਬਣਾ ਦਿਆਂ।